ਗੁੱਡ ਮਾਰਨਿੰਗ ਬੱਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਭੈਣ ਜੀ, ਟੀਚਰ ਸਾਹਿਬਾਨ ਦਾ, ਜਿਹੜੇ ਤੁਸੀਂ ਇੱਥੇ ਸਾਡੇ ਕੋਲੇ ਪਹੁੰਚੇ ਹੋ ਬੱਚਿਆਂ ਨੂੰ ਲੈ ਕੇ। ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ ਪੁੱਤ?
ਥਰਡ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚੇ ਨੇ।
7 ਤੋਂ ਲੈ ਕੇ
ਨਾ ਮਾਰਚ ਦੇ ਪੇਪਰ ਦੇ ਵਿੱਚ ਫਸਟ, ਸੈਕਿੰਡ, ਥਰਡ ਪੋਜੀਸ਼ਨਸ ਗੇਨ ਕੀਤੀਆਂ।
ਅੱਛਾ, ਉਹ ਨੇ ਬੱਚੇ ਸਾਰੇ ਕਰੀਮ ਆ, ਬੱਚੇ ਨਹੀਂ ਹੈਗੇ ਸਾਡੇ, ਹੈਂ। ਸਾਰੇ ਸਕੂਲ ਦੀ ਕਰੀਮ ਆਈ ਹੈ, ਯਾਨੀ ਕਿ ਜਿਹੜੇ ਫਸਟ, ਸੈਕੰਡ, ਥਰਡ ਆਏ ਨੇ ਬੱਚੇ, ਹੈਂ ਬੱਚਿਓ? ਸ਼ਾਬਾਸ਼, ਬਹੁਤ ਚੰਗੀ ਗੱਲ ਆ ਬੱਚਿਓ। ਤੇ ਸਾਈਂ ਪਬਲਿਕ ਸਕੂਲ ਤੋਂ ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਹੋ, ਜੀ ਆਇਆਂ ਨੂੰ, welcome. ਔਰ ਬੱਚਿਓ, ਇੱਕ ਮੈਂ ਤੁਹਾਨੂੰ ਅੱਜ, ਤੁਸੀਂ ਸਾਰੇ ਅੰਦਰ ਘੁੰਮ ਕੇ ਦੇਖਿਆ ਨਾ, ਸਾਰਿਆਂ ਨੂੰ ਮਿਲੇ ਆ ਨਾ, ਬਾਪੂਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਹਨਾ? ਸਾਰਿਆਂ ਦੀਆਂ ਤੁਸੀਂ ਗੱਲਾਂ ਸੁਣੀਆਂ ਵੀ ਕਿੱਦਾਂ ਉਹਨਾਂ ਨੇ ਤਕਲੀਫ ਦੇ ਵਿੱਚ ਸੀ, ਕੋਈ ਬਿਮਾਰ ਸੀ, ਕੋਈ ਬਲਾਈਂਡ ਸੀ, ਹਨਾ, ਕੋਈ ਚੱਲ ਫਿਰ ਨਹੀਂ ਸਕਦਾ ਸੀ, ਫਿਜ਼ੀਕਲੀ ਡਿਸੇਬਲ ਸੀ, ਕੋਈ ਰੋਡ ਦੇ ਸਾਈਡ ਤੇ ਪਿਆ ਸੀਗਾ, ਕੋਈ ਮੰਦਰ ਦੇ ਬਾਹਰ ਪਿਆ ਸੀ, ਕੋਈ ਗੁਰਦੁਆਰਾ ਸਾਹਿਬ ਦੇ ਬਾਹਰ ਪਿਆ ਸੀ, ਕੋਈ ਸਟੇਸ਼ਨ ਤੇ ਪਿਆ ਸੀ, ਕੋਈ ਫਲਾਈਓਵਰ ਦੇ ਉੱਪਰ ਪਿਆ ਸੀ। ਇਦਾਂ ਦੀਆਂ ਕੰਡੀਸ਼ਨਾਂ ਦੇ ਵਿੱਚ ਇਹਨਾਂ ਮੈਂਬਰਾਂ ਨੂੰ ਸਾਡਿਆਂ ਨੂੰ ਅਸੀਂ ਲੈ ਕੇ ਆਉਂਦੇ ਆ। ਜਿਹੜੇ 800 ਤੋਂ ਪਲੱਸ ਮੈਂਬਰ ਨੇ ਸਾਡੇ ਪਰਿਵਾਰ ਦੇ ਵਿੱਚ ਇਸ ਟਾਈਮ, ਜਿਹੜੇ ਇੱਥੇ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਨੇ, ਤੇ ਇਹਨਾਂ ਸਾਰੇ ਮੈਂਬਰਾਂ ਦੀਆਂ ਜਿੰਨੀਆਂ ਵੀ ਤੁਹਾਡੇ ਨਾਲ ਗੱਲਾਂ ਸੁਣੀਆਂ ਜਾਂ ਸਾਂਝੀਆਂ ਕੀਤੀਆਂ ਅਸੀਂ, ਇਹ ਤਾਂ ਕੀਤੀਆਂ ਵੀ ਤੁਸੀਂ ਇਸ ਗੱਲ ਤੋਂ ਸਿੱਖਿਆ ਲੈ ਸਕੋ, ਸਮਝ ਲੈ ਸਕੋ। ਦੇਖੋ ਪੁੱਤ, ਅੱਜ ਤੋਂ ਜਿਹੜੇ 30 ਕੁ ਸਾਲ ਪਹਿਲਾਂ ਨਾ, ਜਦੋਂ ਤੁਹਾਡੇ ਦਾਦੀਆਂ ਤੁਹਾਨੂੰ ਦੱਸਦੀਆਂ ਹੋਣਗੀਆਂ, ਤੁਹਾਡੇ ਦਾਦੀ ਜੀ, ਤੁਹਾਡੇ ਨਾਨੀ ਜੀ, ਵੀ ਪੁੱਤ ਉਦੋਂ ਬਹੁਤ ਚੰਗਾ ਸਮਾਂ ਹੁੰਦਾ ਸੀ, ਉਦੋਂ ਕੋਈ ਲੋੜਵੰਦ ਨਹੀਂ ਸੀ ਹੁੰਦਾ, ਉਦੋਂ ਹਰ ਬੰਦਾ ਇੱਕ ਦੂਸਰੇ ਦੀ ਮਦਦ ਕਰਦਾ ਸੀ, ਹਰ ਬੰਦੇ ਦੀ ਇੱਕ ਦੂਜੇ ਨਾਲ ਪਿਆਰ ਸੀ। ਪਰ ਜਿਵੇਂ ਜਿਵੇਂ ਸਮਾਂ ਅੱਗੇ ਵੱਧਦਾ ਜਾ ਰਿਹਾ, ਤਰੱਕੀ ਕਰਦੇ ਜਾ ਰਹੇ ਹਾਂ ਅਸੀਂ, ਤਾਂ ਟੈਕਨੋਲੋਜੀ ਦਾ ਯੁੱਗ ਆਈ ਜਾਂਦਾ, ਅਸੀਂ ਵੈਸਟਰਨ ਕਲਚਰ ਦੇ ਨਾਲ ਰਿਲੇਟ ਕਰ ਰਹੇ ਹਾਂ ਆਪਣੇ ਆਪ ਨੂੰ, ਤਾਂ ਅਸੀਂ ਆਪਣੀਆਂ ਜੜ੍ਹਾਂ ਤੋਂ ਟੁੱਟਦੇ ਜਾ ਰਹੇ ਹਾਂ। ਸਾਡੀਆਂ ਜਿਹੜੀਆਂ ਜ਼ਮੀਨ ਦੇ ਨਾਲ ਜੁੜੀਆਂ ਜੜ੍ਹਾਂ ਹੁੰਦੀਆਂ ਨਾ, ਉਹ ਸਾਡੇ ਰਿਸ਼ਤੇ ਹੁੰਦੇ ਆ। ਅਸੀਂ ਉਹਨਾਂ ਤੋਂ ਨਾਲ ਨਾਲ ਦੂਰ ਹੁੰਦੇ ਜਾ ਰਹੇ ਹਾਂ ਥੋੜ੍ਹਾ। ਜਿਵੇਂ ਮੋਬਾਈਲ ਆ ਗਿਆ, ਹੁਣ ਅਸੀਂ ਮੋਬਾਈਲ ਤੇ ਲੱਗੇ ਰਹਿੰਦੇ ਹਾਂ। ਘਰ ਦੇ ਵਿੱਚ ਇਕੱਠੇ ਬੈਠੇ ਹੁੰਦੇ ਹਾਂ, ਪੰਜ ਮੈਂਬਰ ਪੰਜੇ ਹੀ ਮੋਬਾਈਲ ਤੇ ਲੱਗੇ ਹੁੰਦੇ, ਆਪਸ ਵਿੱਚ ਗੱਲ ਨਹੀਂ ਕਰ ਰਹੇ ਹੁੰਦੇ ਅਸੀਂ। ਇਸ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਥੋੜ੍ਹੀਆਂ ਨੁਕਸਾਨ ਦੇ ਰਹੀਆਂ ਤੇ ਉਹਦੇ ਕਰਕੇ ਫਿਰ ਇਸ ਤਰ੍ਹਾਂ ਦੇ ਘਰ ਬਣ ਰਹੇ ਨੇ ਜਿੱਥੇ ਲਾਵਾਰਸ ਲੋਕਾਂ ਨੂੰ ਲੈ ਕੇ ਆਉਣਾ ਪੈ ਰਿਹਾ। ਚੰਗਾ ਇਨਸਾਨ ਉਹ ਹੁੰਦਾ ਜਿਹੜਾ ਵੱਡਿਆਂ ਦੀ ਇੱਜ਼ਤ ਕਰੇ, ਛੋਟਿਆਂ ਨੂੰ ਪਿਆਰ ਕਰੇ, ਸਤਿਕਾਰ ਕਰੇ ਔਰ ਆਪਣੀ ਡਿਊਟੀ, ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ। ਠੀਕ ਆ, ਆਪਾਂ ਨੂੰ ਅੱਜ ਪੈਸੇ ਦੀ ਲੋੜ ਹੈਗੀ ਆ ਵੀ ਆਪਾਂ ਪੈਸਾ ਕਮਾਉਣਾ, ਵੱਡੀ ਜੌਬ ਕਰਨੀ ਹੈ ਕੋਈ, ਪਰ ਇੰਨੀ ਵੀ ਜ਼ਿਆਦਾ ਲੋੜ ਨਹੀਂ ਵੀ ਅਸੀਂ ਆਪਣੇ ਰਿਸ਼ਤਿਆਂ ਨੂੰ ਭੁੱਲ ਜਾਈਏ। ਤਾਂ ਇਸ ਕਰਕੇ ਚੰਗੀ ਸੁਸਾਇਟੀ ਤਾਂ ਹੀ ਬਣਾਈ ਸਕਦੇ ਹਾਂ ਆਪਾਂ, ਚੰਗਾ ਸਮਾਜ ਤਾਂ ਹੀ ਸਿਰਜ ਸਕਦੇ ਹਾਂ ਆਪਾਂ, ਜੇ ਅਸੀਂ ਖੁਦ ਚੰਗੇ ਹੋਵਾਂਗੇ। ਹੁਣ ਇਹ ਬਾਪੂ ਜੀ ਨੂੰ ਕਿਸੇ ਨੇ ਆਪਣੇ ਘਰ 'ਚ ਸਲੇਵ ਬਣਾ ਕੇ ਰੱਖਿਆ ਹੋਇਆ ਸੀ ਦੋਨਾਂ ਨੂੰ ਹੀ।
ਇਹਨਾਂ ਤੋਂ ਕੋਈ ਜ਼ਬਰਦਸਤੀ ਕੰਮ ਕਰਾਉਂਦਾ ਸੀ, ਮੱਝਾਂ ਦਾ ਗੋਬਰ ਚੁਕਵਾਉਣਾ, ਸਾਰਾ ਦਿਨ ਇਹੀ ਕੰਮ ਕਰਦੇ ਸੀ। ਤੇ ਪਿੰਡ ਦੇ ਲੋਕ, ਆਸ-ਪਾਸ ਦੇ ਲੋਕ ਦੇਖ ਲੈਂਦੇ ਸੀਗੇ, ਚੁੱਪ ਸੀ। ਇਹਨਾਂ ਦੇ ਕੁੱਟ ਪੈਂਦੀ ਸੀ ਤਾਂ ਵੀ ਨਹੀਂ ਸੀ ਉਹ ਬੋਲਦੇ। ਤੁਹਾਡੇ ਵਰਗੇ ਬੱਚੇ ਵੀ ਹੋਣਗੇ, ਇਹਨਾਂ ਦੇ ਆਂਢ ਗੁਆਂਢ ਰਹਿੰਦੇ, ਬਹੁਤ ਸਾਰੇ ਲੋਕ ਰਹਿੰਦੇ ਸੀ, ਪਿੰਡ ਸੀ ਪੂਰਾ, ਪਰ ਕੋਈ ਨਹੀਂ ਬੋਲਿਆ। ਕਿਉਂ? ਕਿਉਂਕਿ ਉਹ ਆਪਣੀ ਮੋਰਲ ਵੈਲਿਊਜ਼ ਨੂੰ ਉਹ ਟਾਈਮ ਉਹ ਉਹਨਾਂ ਨੇ ਉਸ ਤਰੀਕੇ ਨਾਲ ਨਹੀਂ ਲਿਆ ਜਿੱਦਾਂ ਉਹਨਾਂ ਨੂੰ ਕਰਨਾ ਚਾਹੀਦਾ ਸੀ। ਤਾਂ ਅੱਜ ਤੁਸੀਂ ਇੱਥੋਂ ਇਹ ਗੱਲ ਜ਼ਰੂਰ ਸਿੱਖ ਕੇ ਜਾਣੀ ਆ ਵੀ ਆਪਾਂ ਉਸ ਤਰ੍ਹਾਂ ਦੇ ਨਹੀਂ ਬਣਨਾ ਜਿਹੜੇ ਆਪਣਿਆਂ ਦੀ ਇੱਜ਼ਤ ਨਾ ਕਰਨ, ਆਪਣਿਆਂ ਦੀ ਹੈਲਪ ਨਾ ਕਰਨ, ਆਪਣਿਆਂ ਦੀ ਕੇਅਰ ਨਾ ਕਰਨ। ਠੀਕ ਹੈ ਬੱਚਿਓ?
Okay sir.
Promise?
Promise sir.
ਪੱਕਾ ਪ੍ਰੋਮਿਸ?
Yes sir.
ਚਲੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਭੈਣ ਜੀ, ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹੋ। Thank you very much. Baba ji ਮਿਹਰ ਕਰਨ, ਬੱਚਿਆਂ ਨੂੰ ਚੰਗੀਆਂ ਵੈਲਿਊਜ਼ ਮਿਲਣ, ਇਹ ਬੱਚੇ ਪੜ੍ਹ ਲਿਖ ਕੇ ਚੰਗੇ ਇਨਸਾਨ ਬਣਨ।